ਜੀ।
ਸਾਡਾ ਘਰ ਬਿਲਕੁਲ ਨੇੜੇ ਆ। ਸਾਰਿਆਂ ਤੋਂ ਪੀ ਕੇ ਜਿਹੜੇ ਖੱਪ ਪਾਉਂਦੇ, ਗਾਲਾਂ ਕੱਢਦੇ ਆ, ਜੋ ਮੰਦਾ ਚੰਗਾ ਸਾਡੇ ਘਰਾਂ ਕੋਲ ਬੋਲਿਆ ਜਾਂਦਾ। ਇਹ ਠੇਕੇ ਨੂੰ ਘੱਟੋ ਘੱਟ ਵੀ ਕੋਈ 15-20 ਕਿੱਲੇ ਦੂਰ ਕੀਤਾ ਜਾਵੇ, ਅਸੀਂ ਬਹੁਤ ਤੰਗ ਆ ਨੇੜੇ ਵਾਲੇ ਘਰ।
ਮਤਲਬ ਪਿੰਡ ਤੋਂ ਬਾਹਰ ਕੀਤਾ
ਪਿੰਡ ਤੋਂ ਬਾਹਰ ਕੀਤਾ ਜਾਵੇ। ਸਾਨੂੰ ਕੋਈ ਇਤਰਾਜ਼ਗੀ ਨਹੀਂ ਕਿਸੇ ਨੇ ਵੀ ਕਿਸੇ ਦੀ ਜ਼ਮੀਨ 'ਚ ਰੱਖਣ ਚ ਨਾ ਰੱਖਣ, ਪਰ ਪਿੰਡ ਤੋਂ ਦੂਰ ਹੋਣਾ। ਨੇੜੇ ਵਾਲੇ ਘਰਾਂ ਵਾਲੇ ਅਸੀਂ ਬਾਹਲੇ ਤੰਗ ਆ।
ਤਾਂ ਕਿਸ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸਾਹਮਣੇ ਆਂਦੀ ਹੈ?
ਪਰੇਸ਼ਾਨੀ ਕੀ, ਪੀ ਕੇ ਇੱਥੇ ਅੱਡੇ 'ਚ ਲੇਟੇ ਰਹਿੰਦੇ, ਕੋਈ ਵਾਟਰ ਬੱਸ 'ਚ ਲੇਟੇ ਰਹਿੰਦਾ, ਸਾਡੇ ਬਾਹਰ ਅੱਗੇ ਜਾ ਕੇ ਗਾਲਾਂ ਕੱਢਦੇ ਆ, ਨੰਗੇ ਹੋ ਕੇ ਪਏ ਰਹਿੰਦੇ ਜੀ। ਲੜਾਈ ਕਿੱਥੋਂ ਦੀ ਹੁੰਦੀ ਹੈ, ਲਿਆ ਕੇ ਸਾਡੇ ਬੂਹੇ ਅੱਗੇ ਪੈਂਦੀ ਜੀ।
ਤਾਂ ਕੋਈ ਪੁਲਿਸ ਗੇੜਾ ਗੂੜਾ ਨਹੀਂ ਮਾਰਦੀ ਫਿਰ?
ਪੁਲਿਸ ਕੋਈ ਗੇੜਾ ਨਹੀਂ ਮਾਰਦੀ। ਡੀਸੀ ਦੇ ਦੋ ਵਾਰੀ ਦਰਖਾਸਤ ਲੈ ਕੇ ਪੇਸ਼ ਵੀ ਹੋਏ ਆ, ਦਰਖਾਸਤ ਮੇਰੇ ਕੋਲ ਪਈ ਆ। ਡੀਸੀ ਦੇ ਪੇਸ਼ ਵੀ ਹੋਏ ਆ ਜੀ ਮੁਕਤਸਰ ਸਾਹਿਬ।
ਮੰਗ ਕੀ ਕਰ ਰਹੇ ਹੋ?
ਮੰਗ ਇਹੀ ਕਰਦੇ ਆ ਵੀ ਸਾਡੇ ਘੱਟੋ ਘੱਟ ਵੀ ਇੱਥੋਂ ਪਿੰਡ ਤੋਂ 15-20 ਕਿੱਲੇ ਦੂਰ ਹੋਵੇ, ਆਪਦਾ ਜੋ ਖਾਓ ਪੀਓ ਪਾਸੇ ਹੋ ਕੇ ਗਾਣ ਪਕਾ, ਇੱਥੇ ਗੰਦ ਨਾ ਪਾਓ।
ਸਕੂਲ ਵਾਲੇ ਬੱਚਿਆਂ ਨੂੰ
ਬੱਸ ਤੇ ਵੀ ਸਟੈਂਡ ਤੇ ਵੀ ਚੜ੍ਹਦੇ ਆ ਜੀ। ਇੱਥੇ ਹੁਣ ਜਨਾਨੀਆਂ ਬੈਠੀਆਂ ਹੁੰਦੀਆਂ, ਪੀ ਕੇ ਦਾਰੂ ਅੰਦਰ ਵੜੇ ਰਹਿੰਦੇ ਆ। ਹੁਣ ਜਨਾਨੀਆਂ ਕਿੱਥੇ ਬੈਠਣ, ਦੱਸੋ ਜੀ।
ਗੁਰਪ੍ਰੀਤ ਸਿੰਘ ਜੀ।
ਠੀਕ ਹੈ।
ਮੈਂ ਕਹਿੰਦਾ ਜੀ ਇਹ ਪਿੰਡ ਤੋਂ ਬਾਹਰ ਹੋਣਾ ਚਾਹੀਦਾ 1 ਕਿਲੋਮੀਟਰ ਠੇਕਾ, ਕਿਉਂਕਿ ਇੱਥੇ ਤੜਕੇ ਸਕੂਲ ਵਾਲੇ ਬੱਚੇ ਆਉਂਦੇ ਆ, ਕੁੜੀਆਂ ਹੁੰਦੀਆਂ, ਮੁੰਡੇ ਹੁੰਦੇ ਆ, ਵੀ ਇਹ ਤੜਕੇ ਖੁੱਲ ਜਾਂਦਾ 7 ਵਜੇ ਠੇਕਾ ਤੇ ਸ਼ਾਮ ਤੱਕ ਇੱਥੇ ਮੰਨ ਲਾ ਵੀ ਅੱਡੇ ਤੇ ਬਹੁਤ ਉਹ ਰਸ਼ ਰਹਿੰਦਾ ਤੇ ਪਿੰਡ ਤੋਂ ਕਿਲੋਮੀਟਰ ਬਾਹਰ ਹੋਣਾ ਚਾਹੀਦਾ ਠੇਕਾ।
ਹਾਂ। ਤਾਂ ਇੱਥੇ ਸਵੇਰ ਨਾਲ ਕਰੇ ਬੱਚੇ ਸਕੂਲ ਵਾਲੇ ਵੀ
ਹਾਂ, ਸਕੂਲ ਵਾਲੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਇੱਥੇ। ਤੇ ਮੰਨ ਲਾ ਵੀ ਉਹ ਕੁੜੀਆਂ ਮੰਨ ਲਾ ਹੁੰਦੀਆਂ ਇੱਥੇ ਬੈਠੀਆਂ ਨੇ, ਅੱਡਾ ਤੁਹਾਡੇ ਸਾਹਮਣੇ ਉਹ ਦੇਖ ਲਓ ਉਧਰਲੀ ਸਾਈਡ ਵੀ, ਇੱਥੇ ਬਹੁਤ ਪ੍ਰੋਬਲਮ ਹੁੰਦੀ ਉਹਨਾਂ ਲਈ। ਇੱਕ ਪਾਸੇ ਤਾਂ ਆਪਾਂ ਪੜ੍ਹਾਈ, ਬੱਚਿਆਂ ਨੂੰ ਪੜ੍ਹਾਈ ਦੇ ਰਹੇ ਹਾਂ, ਇੱਕ ਪਾਸੇ ਉਹਨਾਂ ਨਾਲ ਆਪਾਂ ਉਹ ਅੱਡਿਆਂ ਦੇ ਉੱਤੇ ਠੇਕੇ ਖੋਲ ਰਹੇ ਹਾਂ।
ਤਾਂ ਕਿਸ ਤਰ੍ਹਾਂ ਦੀ ਮੰਗ ਕੀ ਕਰਦੇ ਹੋ?
ਬਸ ਇਹ ਕਿਲੋਮੀਟਰ ਦੂਰ ਹੋਣਾ ਚਾਹੀਦਾ ਪਿੰਡ ਤੋਂ ਬਾਹਰ ਬਾਹਰ।
ਕੀ ਨਾਮ ਹੈ ਕੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਸ਼ੇਰਾਂ ਵਾਲਾ ਕੁੱਤਿਆਂ ਵਾਲਾ ਦਾ ਰਹਿਣ ਵਾਲਾ।
ਜੀ, ਕੀ ਮਾਮਲਾ ਕੀ ਹੈ ਬਾਈ?
ਮਾਮਲਾ ਇਹ ਹੈ ਜੀ, ਜੇ ਉਹ ਦੇਸੀ ਸ਼ਰਾਬ ਦਾ ਠੇਕਾ ਜੀ ਬਿਲਕੁਲ ਘਰਾਂ ਦੇ ਨਜ਼ਦੀਕ ਹੈ ਜੀ। ਇੱਕ ਸਾਡੇ ਬਾਬਾ ਖੇਤਰਪਾਲ ਸਾਹਿਬ ਦੀ ਜਗ੍ਹਾ ਬਣੀ ਹੋਈ ਹੈ ਜੀ, ਉਹ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ ਤੇ ਬੱਸ ਸਟੈਂਡ ਵੀ ਬਿਲਕੁਲ ਨੇੜੇ ਹੈ, ਨਾਲ ਹੀ ਹੈ, ਤੇ ਜੋ ਕਿ ਅਕਸਰ ਹੀ ਸ਼ਰਾਬ ਪੀ ਕੇ ਲੋਕ ਇੱਥੇ ਪਏ ਰਹਿੰਦੇ ਆ ਤੇ ਇਸ ਨੂੰ ਬਾਹਰ ਕੀਤਾ ਜਾਵੇ ਜੀ।
ਤਾਂ ਇਹ ਤੁਸੀਂ ਪਹਿਲਾਂ ਕੋਈ ਠੇਕੇਦਾਰ ਜਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ?
ਹਾਂਜੀ, ਕਾਫੀ ਵਾਰ ਆਖਿਆ ਹੋਇਆ ਜੀ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਹਾਂਜੀ।
ਅੱਜ ਕੀ ਤੁਸੀਂ ਮਤਾ ਪਾਇਆ ਜਾਂ ਕਿਸ ਹਿਸਾਬ ਦੇ ਨਾਲ?
ਮਤਾ ਗ੍ਰਾਮ ਪੰਚਾਇਤ ਵੱਲੋਂ ਪਾਇਆ ਗਿਆ ਜੀ ਸਾਰਾ ਸਮੂਹ ਪੰਚਾਇਤ ਵੱਲੋਂ ਕਿ ਠੇਕਾ ਪਿੰਡ ਤੋਂ ਬਾਹਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ, ਜਨਾਨੀਆਂ ਨੂੰ ਦਿੱਕਤ ਆਉਂਦੀ ਹੈ, ਉਹ ਪਰੇਸ਼ਾਨੀ ਨਾ ਹੋਵੇ।